ਹੋ ਲੱਗਾ ਪਿੰਡ ਜਾ ਕੇ ਜਦੋਂ ਸੀ ਬਣਾਉਣ ਮੈਂ ਮਕਾਨ, ਘਰ ਢਾਉਣ ਨੂੰ ਕਿਹਾ ਤਾਂ ਜਾਂਦੀ ਬਾਪੂ ਦੀ ਸੀ ਜਾਨ। ਘਰ ਢਾਉਣ ਨੂੰ ਕਿਹਾ ਤਾਂ ਜਾਂਦੀ ਬਾਪੂ ਦੀ ਸੀ ਜਾਨ। ਇਹਨੂੰ ਢਾਉਣ ਦੀ ਕਦੇ ਨਾ ਪੁੱਤਾ ਕਰੀਂ ਮਨਮਾਨੀ, ਦੇਖੀਂ ਢਾਹੀਂ ਨਾ ਪੁਰਾਣੀ, ਮੇਰੇ ਬਾਪੂ ਦੀ ਨਿਸ਼ਾਨੀ। ਪੁੱਤਾ ਢਾਹੀਂ ਨਾ ਪੁਰਾਣੀ, ਮੇਰੇ ਬਾਪੂ ਦੀ ਨਿਸ਼ਾਨੀ। ਹੋ ਕੱਲੀ ਕੱਲੀ ਇੱਟ ਹੱਥੀਂ ਬਾਬੇ ਨੇ ਲੁਆਈ ਸੀ, ਦਾਦੀ ਵੀ ਵਿਆਹ ਕੇ ਤੇਰੀ ਏਸੇ ਘਰੇ ਆਈ ਸੀ। ਦਾਦੀ ਵੀ ਵਿਆਹ ਕੇ ਤੇਰੀ ਏਸੇ ਘਰੇ ਆਈ ਸੀ। ਹੋਈ ਮੇਰੀ ਵੀ ਬਰਾਤ ਦੀ ਸੀ ਇੱਥੋਂ ਹੀ ਰਵਾਨੀ। ਪੁੱਤਾ ਢਾਹੀਂ ਨਾ ਪੁਰਾਣੀ, ਮੇਰੇ ਬਾਪੂ ਦੀ ਨਿਸ਼ਾਨੀ। ਦੇਖੀਂ ਢਾਹੀਂ ਨਾ ਪੁਰਾਣੀ, ਮੇਰੇ ਬਾਪੂ ਦੀ ਨਿਸ਼ਾਨੀ। ਉਹ ਹੰਝੂ ਮਨਜੀਤ ਦੀਆਂ ਅੱਖਾਂ ਵਿੱਚੋਂ ਚੋਏ ਸੀ, ਮੈਂ ਤੇ ਮੇਰਾ ਬਾਪੂ ਦੋਵੇਂ ਗਲ ਲੱਗ ਰੋਏ ਸੀ। ਹੰਝੂ ਮਨਜੀਤ ਦੀਆਂ ਅੱਖਾਂ ਵਿੱਚੋਂ ਚੋਏ ਸੀ, ਮੈਂ ਤੇ ਮੇਰਾ ਬਾਪੂ ਦੋਵੇਂ ਗਲ ਲੱਗ ਰੋਏ ਸੀ। ਤਿੰਨ ਪੀੜ੍ਹੀਆਂ ਦੀ ਸਾਡੀ ਇੱਥੇ ਲੰਘ ਗਈ ਜਵਾਨੀ, ਦੇਖੀਂ ਢਾਹੀਂ ਨਾ ਪੁਰਾਣੀ, ਮੇਰੇ ਬਾਪੂ ਦੀ ਨਿਸ਼ਾਨੀ। ਪੁੱਤਾ ਢਾਹੀਂ ਨਾ ਪੁਰਾਣੀ, ਮੇਰੇ ਬਾਪੂ ਦੀ ਨਿਸ਼ਾਨੀ। ਹੋ ਲੱਗਾ ਪਿੰਡ ਜਾ ਕੇ ਜਦੋਂ ਸੀ ਬਣਾਉਣ ਮੈਂ ਮਕਾਨ, ਘਰ ਢਾਉਣ ਨੂੰ ਕਿਹਾ ਤਾਂ ਜਾਂਦੀ ਬਾਪੂ ਦੀ ਸੀ ਜਾਨ। ਘਰ ਢਾਉਣ ਨੂੰ ਕਿਹਾ ਤਾਂ ਜਾਂਦੀ ਬਾਪੂ ਦੀ ਸੀ ਜਾਨ। ਇਹਨੂੰ ਢਾਉਣ ਦੀ ਕਦੇ ਨਾ ਪੁੱਤਾ ਕਰੀਂ ਮਨਮਾਨੀ, ਦੇਖੀਂ ਢਾਹੀਂ ਨਾ ਪੁਰਾਣੀ, ਮੇਰੇ ਬਾਪੂ ਦੀ ਨਿਸ਼ਾਨੀ। ਪੁੱਤਾ ਢਾਹੀਂ ਨਾ ਪੁਰਾਣੀ, ਮੇਰੇ ਬਾਪੂ ਦੀ ਨਿਸ਼ਾਨੀ। ਹੋ ਕੱਲੀ ਕੱਲੀ ਇੱਟ ਹੱਥੀਂ ਬਾਬੇ ਨੇ ਲੁਆਈ ਸੀ।